ਮੈਂ ਉੱਠ ਗਈ ਇੱਕ ਵਜੇ, ਉਹ ਡੈਡੀ ਖੇਤ ਉੱਠ ਗਈ ਪਾਣੀ ਵੇਖਣ ਤੇ ਕਹਿੰਦਾ ਚੱਲ
ਨਹੀਂ, ਅੱਜ ਤਾਂ ਕੋਈ ਟੈਨਸ਼ਨ ਹੀ ਨਹੀਂ ਸੀ, ਫਿਰ ਵੀ ਆਪਾਂ ਦੁਕਾਨ ਦੀ ਕਰਨਾ ਟੈਨਸ਼ਨ ਸੀ।
ਨਹੀਂ, ਉਹ ਡੈਡੀ ਘਰੇ ਹੀ ਸੀਗਾ, ਮੈਂ ਤਾਂ ਨਹੀਂ ਗਈ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਜੋ ਲਾਈਵ ਦੇ ਵਿੱਚ ਸਾਰੇ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ ਜਲਦੀ ਜਲਦੀ ਤੇ ਪਹੁੰਚ ਜਾਓ ਜੀ ਜਲਦੀ ਜਲਦੀ ਲਾਈਵ। ਸਾਢੇ ਅੱਠ ਹੋ ਗਏ ਤੇ ਸਹਿਜ ਆਪਣਾ ਖਾਈ ਜਾਂਦਾ ਰੋਟੀ। ਤੇ ਅੱਜ ਆਪਣਾ ਰੋਟੀ ਖਾਣ ਦਾ ਮੂਡ ਨਹੀਂ ਹੈਗਾ, ਕਿਉਂਕਿ ਮੈਂ ਦਿਨੇ ਰੋਟੀ ਖਾ ਲਈ ਤੇ ਬਸ ਉਹਦੇ ਕਰਕੇ ਥੋੜ੍ਹਾ ਤੇਜ਼ਾਬ ਬਣ ਗਿਆ। ਵੇਖਦੇ ਹਾਂ, ਥੋੜ੍ਹੀ ਜਿਹੀ ਖਾਵਾਂਗੇ, ਬਾਹਲੀ ਨਹੀਂ ਖਾਂਦੇ ਰੋਟੀ। ਤੇ ਆ ਜਾਓ ਜਲਦੀ ਜਲਦੀ ਲਾਈਵ 'ਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆ ਜਾਓ ਜਲਦੀ ਜਲਦੀ, ਕਰਦੇ ਹਾਂ ਕੁਝ ਗੱਲਾਂ ਬਾਤਾਂ, ਫਨ ਸ਼ਨ ਆਪਾਂ ਸਾਰੇ ਜਾਣੇ। ਆ ਜਾਓ ਜੀ। ਸਾਢੇ ਅੱਠ ਹੋ ਗਏ ਆ, ਦਸ ਵੀਹ ਮਿੰਟ ਆਪਾਂ ਲਾਈਵ ਚਲਾਵਾਂਗੇ। ਹਾਂਜੀ, ਜਲਦੀ ਜਲਦੀ ਆ ਜਾਓ ਜੀ ਸਾਰੇ ਲਾਈਵ 'ਚ। ਅੱਜ ਮੌਸਮ ਵਧੀਆ ਹੋ ਗਿਆ ਜੀ, ਮੀਂਹ ਆ ਗਿਆ ਆਪਣੇ। ਹੈਂ?
ਫੈਂਸੀ ਦਾ ਕੀ ਬਣਿਆ?
ਫੈਂਸੀ ਬਣਿਆ ਨਹੀਂ, ਫੈਂਸੀ ਦਾ ਬਣ ਰਿਹਾ, ਕਾਫੀ ਵੱਡੀ ਹੋ ਗਈ ਹੈ। ਦਵਾਈ ਮੈਂ ਸਾਰੀ ਖਾ ਲਈ ਹੈ ਤੇ ਪਰ ਇਹਨੂੰ ਕੋਈ ਫਰਕ ਨਹੀਂ ਪਿਆ। ਇਹਦੇ ਨਾਲ ਨਾਲ ਇੱਕ ਇੱਥੇ ਵੀ ਨਿਕਲ ਆਈ ਆ। ਇਹ ਵੀ ਭਾਈ ਆਉਣੀਆਂ ਹੀ ਚਾਹੀਦੀਆਂ, ਇਹਨਾਂ ਦਾ ਵੀ ਟਾਈਮ ਆ। ਮੀਂਹ ਪੈ ਗਿਆ, ਗਰਮੀ ਦਾ ਫੈਂਸੀਆਂ ਨਿਕਲ ਪਈਆਂ। ਚਲੋ ਕੋਈ ਗੱਲ ਨਹੀਂ ਜੀ, ਆਪਾਂ ਇਹਨਾਂ ਨੂੰ ਕੁਝ ਕਹਿ ਨਹੀਂ ਸਕਦੇ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੇ ਕਿੱਥੋਂ ਵੇਖ ਰਹੇ ਹੋ ਜੀ ਸਾਡੀ ਵੀਡੀਓ? ਦੱਸਿਆ ਕਰੋ ਜੀ ਕਮੈਂਟ ਕਰਕੇ, ਕਿਹੜੇ ਪਿੰਡ, ਸ਼ਹਿਰ। ਤੇ ਮਿਹਰਬਾਨੀ ਕਰੋ ਤਾਂ ਜੀ, ਹੋ ਸਕਦਾ ਪੰਜਾਬੀ ਵਿੱਚ ਕਮੈਂਟ ਲਿਖਿਆ ਕਰੋ ਜੀ, ਜਲਦੀ ਤੁਹਾਡੇ ਕਮੈਂਟਾਂ ਦਾ ਜਵਾਬ ਦੇ ਸਕਾਂਗੇ ਜੇ ਪੰਜਾਬੀ ਵਿੱਚ ਲਿਖੋਗੇ ਤਾਂ, ਕਿਉਂਕਿ ਥੋੜ੍ਹੀ ਅੰਗਰੇਜ਼ੀ ਪੜ੍ਹਨ ਵਿੱਚ ਪ੍ਰੋਬਲਮ ਹੋ ਜਾਂਦੀ ਆ। ਤੇ ਪੜ੍ਹ ਤਾਂ ਲਈਦੀ ਆ, ਪਰ ਕਈ ਵਾਰੀ ਕੋਈ ਸੇ ਸ਼ਬਦ ਦੀ ਮਿਸਟੇਕ ਹੋ ਜਾਂਦੀ ਹੈ, ਫਿਰ ਤੁਸੀਂ ਕਹੋਗੇ ਵੀ ਤੁਸੀਂ ਵੀ ਸਹੀ ਜਵਾਬ ਨਹੀਂ ਦਿੰਦੇ। ਤੇ ਦੱਸਿਆ ਕਰੋ ਤੁਸੀਂ ਕਿੱਥੋਂ ਵੀਡੀਓ ਵੇਖਦੇ ਹੋ, ਕਿਹੜੇ ਪਿੰਡ ਸ਼ਹਿਰ ਤੋਂ ਵੇਖਦੇ ਹੋ। ਤੇ ਜੇ ਵੀਡੀਓ ਸਾਡੀਆਂ ਵਧੀਆ ਲੱਗਦੀਆਂ ਜੀ ਤੇ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ, ਭੈਣ ਨੂੰ ਆਪਦੀ ਨੂੰ ਸਪੋਰਟ ਕਰਿਆ ਕਰੋ। ਸਾਢੇ ਅੱਠ ਹੋ ਗਏ ਆ ਜੀ, ਆਪਾਂ ਰੋਟੀ ਬਣਾ ਕੇ ਦੁੱਧ ਬਾਅਦ ਸਾਰਾ ਸਾਂਭ ਲਿਆ, ਪੀਣ ਵਾਲਾ ਦੁੱਧ ਤੱਤਾ ਕਰ ਲਿਆ ਤੇ ਬਸ ਸ਼ਾਇਦ ਰੋਟੀ ਖਾਈ ਜਾਂਦਾ। ਭਾਜੀ ਹਲੇ ਤੁਹਾਡੇ ਆਏ ਨਹੀਂ ਹੈਗੇ ਘਰੇ। ਤੇ ਚਲੋ ਮੈਂ ਕਿਹਾ ਹੈ ਤਾਂ ਘਰੇ ਹੀ, ਮੰਨ ਲਓ ਦੂਜੇ ਘਰੇ ਹੈਗੇ ਆ, ਤੇ ਮੈਂ ਕਿਹਾ ਚਲੋ ਫਿਰ ਆਪਾਂ ਦੋ ਕੁ ਮਿੰਟ ਲਾਈਵ ਚਲਾਉਣੇ ਆ। ਮੈਂ ਹਲੇ ਰੋਟੀ ਖਾਣੀ ਸੀਗੀ, ਸਾਰੀ ਰੋਟੀ ਖਾਈ ਜਾਂਦਾ ਆ ਬੈਠਾ। ਸਤਿ ਸ਼੍ਰੀ ਅਕਾਲ ਕਰੋ ਬੇਟਾ ਸਾਰਿਆਂ ਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਹਿਜ ਕਹਿੰਦਾ ਜੀ ਸਤਿ ਸ੍ਰੀ ਅਕਾਲ। ਤੇ ਅੱਜ ਮੌਸਮ ਬਹੁਤ ਸੋਹਣਾ ਹੋ ਗਿਆ ਜੀ, ਮਸਾਂ ਰੱਬ ਨੇ ਚਾਰ ਕਣੀਆਂ ਪਾਈਆਂ, ਸਾਰਾ ਦਿਨ ਹੀ ਮੀਂਹ ਪਈ ਗਿਆ, ਬਹੁਤ ਵਧੀਆ ਮੌਸਮ ਹੋ ਗਿਆ। ਕਿਉਂਕਿ ਜੀ ਲੱਸੀ ਹੋਰ ਪਾਵਾਂ?
ਨਹੀਂ, ਮੈਂ ਤਾਂ ਇੰਨੀ।
ਨਹੀਂ। ਤੇ ਬਹੁਤ ਜ਼ਿਆਦਾ ਗਰਮੀ ਸੀਗੀ ਭਾਈ, ਸਾਡੇ ਤਾਂ ਬਹੁਤ ਜ਼ਿਆਦਾ ਗਰਮੀ ਸੀਗੀ। ਤੇ ਅੱਜ ਸਵੇਰੇ ਹੀ ਲੱਗ ਗਿਆ ਸੀ ਮੀਂਹ ਪੈਣ, ਮੈਨੂੰ ਲੱਗਦਾ ਸਾਢੇ ਕੁ ਚਾਰ ਵਜੇ ਮੈਨੂੰ ਅਹਿਸਾਸ ਜਿਹਾ ਹੋਇਆ ਸੀਗਾ ਵੀ ਲਸ਼ਕੀ ਜੇ ਜਾਂਦਾ।
ਮੈਂ ਤਾਂ ਭਿੱਜਦਾ ਹੀ ਗਿਆ ਸੀ।
ਤੇ ਫਿਰ ਸਾਢੇ ਪੰਜ ਤੇ ਫਿਰ ਬਸ ਛੇ ਵਜੇ, ਸਾਢੇ ਛੇ ਵਜੇ ਤੱਕ ਆਪਣੇ ਮੀਂਹ ਆ ਹੀ ਗਿਆ ਸੀਗਾ ਜੀ।
ਤੇ ਮੈਂ ਤਾਂ ਖੁਦ ਵਾਰੀ ਭਿੱਜਦਾ ਭਿੱਜਦਾ ਗਿਆ ਸੀਗਾ। ਤੇ ਆ ਦੇਖੋ ਜੀ, ਜਿਹੜਾ ਹੈ ਕਾਫੀ।
ਮੈਂ ਤਾਂ ਰੋਟੀ ਖਾਣੀ ਨਹੀਂ, ਫਿਰ ਰੋਟੀ ਸੁੱਟਿਆ ਗਿਆ ਜਾ ਕੇ, ਡੈਡੀ ਖਾਊਗਾ।
ਡੈਡੀ ਆਉਂਦੇ ਹੀ ਹੋ।
ਤੇ ਫਿਰ ਠੰਡੀ ਹੋ ਜੂ, ਫਿਰ ਰੋਟੀ ਕਰਨੀ ਪਊ। ਕਿਹਨਾਂ ਸਾਰਾ ਕੁਝ ਟਾਣ ਤੇ ਰੱਖ ਕੇ ਢੱਕਿਆ। ਤੇ ਹਾਂਜੀ, ਕਮੈਂਟ ਕਰਿਆ ਕਰੋ ਜੀ, ਜਲਦੀ ਜਲਦੀ ਆ ਜਾਓ। ਦੱਸੋ ਜੀ ਕਿੱਥੋਂ ਵੀਡੀਓ ਵੇਖਦੇ ਹੋ, ਸਾਨੂੰ ਫੇਰ ਹੀ ਪਤਾ ਲੱਗੂਗਾ ਸਾਡੇ ਭੈਣ ਭਰਾ ਸਾਨੂੰ ਕਿੱਥੋਂ ਕੁ ਤੱਕ ਦੇਖਦੇ ਆ, ਕਿਹੜੇ ਪਿੰਡ 'ਚ ਬੈਠੇ ਵੇਖਦੇ ਆ, ਕਿਹੜੇ ਸ਼ਹਿਰ 'ਚ ਬੈਠੇ ਵੇਖਦੇ ਆ।
ਮੈਂ ਲੱਸੀ ਤਾਂ ਪੀ ਲਓ।
ਪੀ ਲਈ ਲੱਸੀ ਤਾਂ ਮੈਂ। ਆਹ ਲੱਸੀ ਢੱਕ ਦੀ ਪੁੱਤ ਮੇਰਿਆ।
ਮੈਂ ਲੱਸੀ ਰੱਖ।
ਹਾਂ, ਫਰਿੱਜ 'ਚ ਰੱਖ ਦੇ।
ਦਾਲ।
ਨਹੀਂ, ਇਹ ਤਾਂ ਦਾਲ ਤਾਂ ਟਾਣ ਤੇ ਰੱਖਦੇ ਬਸ। ਉਹ ਆ ਮੈਂ ਫੋਨ ਕਰਿਆ ਸੀ, ਡੈਡੀ ਕਹਿੰਦੇ ਆਉਣੇ ਹੀ ਆ। ਰੋਟੀ ਖਾ ਲੈਣ ਫਿਰ ਡੈਡੀ ਨੂੰ ਸਾਰੇ ਭਾਂਡੇ ਧੋ ਦੂੰਗੀ ਮਗਰੋਂ। ਸਹਿਜ ਨੇ ਰੋਟੀ ਖਾ ਲਈ ਹੈ। ਆ ਵੀ ਰੱਖ ਦੇ ਪੁੱਤ। ਹਾਂਜੀ, ਆ ਜਾਓ ਜਲਦੀ ਜਲਦੀ ਲਾਈਵ ਦੇ ਵਿੱਚ। ਬਸ ਜੀ ਹੋ ਗਏ ਆ ਸੱਤ ਅੱਠ ਮਿੰਟ, ਥੋੜਾ ਚਿਰ ਹੀ ਹੋਰ ਚਲਾਵਾਂਗੇ। Thank you ਜੀ, thank you. ਜਲਦੀ ਜਲਦੀ ਆਓ ਜੀ ਲਾਈਵ ਦੇ ਵਿੱਚ। ਕੋਈ ਵੀ ਕਿੱਥੋਂ ਵੀ ਵੀਡੀਓ ਵੇਖਦਾ ਜੀ, ਕਮੈਂਟ ਜ਼ਰੂਰ ਕਰਿਆ ਕਰੋ, ਫਿਰ ਪਤਾ ਲੱਗ ਜਾਂਦਾ ਜੀ ਵੀ ਕਿਹੜੇ ਪਿੰਡ ਸ਼ਹਿਰ ਤੱਕ ਸਾਡੀ ਵੀਡੀਓ ਪਹੁੰਚੀ ਹੋਈ ਆ। ਤੇ ਲਾਈਕ ਵੀ ਕਰ ਦਿਆ ਕਰੋ, ਚੈਨਲ ਨੂੰ ਸ਼ੇਅਰ ਵੀ ਕਰ ਦਿਆ ਕਰੋ। ਫਰਿੱਜ ਖੁੱਲੀ ਛੱਡ ਆਇਆ ਸਾਡਾ ਸਹਿਜ ਤੇ ਵੇਖ ਕੇ ਮੇਰੇ ਕੋਲੇ ਹੀ ਆ ਗਏ। ਫਰਿੱਜ ਖੁੱਲੀ ਛੱਡ ਕੇ ਆ ਗਏ ਤੇ ਮੋਬਾਇਲ ਜੀ ਵੜ ਕੇ ਬੈਠ ਗਿਆ। ਆਏ ਆਏ, ਬੱਚੇ ਵੀ ਕਮਾਲ ਹੀ ਹੈ ਜੀ, ਹਨਾ? ਐਂ ਕਰਦੇ ਬੱਚੇ।
ਹਾਂਜੀ ਜੀ, ਮੇਰਾ ਨਾਮ ਤੁਸੀਂ ਨਿਕਨੇਮ ਨਾ ਲਿਆ ਕਰੋ, ਜੋ ਮੇਰਾ ਨਾਮ ਹੈਗਾ ਤੁਸੀਂ ਉਹੀ ਲਿਆ ਕਰੋ। ਚਲੋ ਜੀ, ਜਿਨ੍ਹਾਂ ਨੂੰ ਮੇਰਾ ਨਾਮ, ਮੇਰਾ ਨਿਕਨੇਮ ਵਧੀਆ ਲੱਗਦਾ, ਪਿਆਰ ਨਾਲ ਲੈਣਾ ਚਾਹੁੰਦੇ ਆ, ਮੈਨੂੰ ਵਧੀਆ ਲੱਗਦਾ ਜੀ, ਬਹੁਤ ਵਧੀਆ, thank you ਜੀ। ਤੇ ਅਦਰਵਾਈਜ਼ ਮੈਨੂੰ ਮੇਰੇ ਚੈਨਲ ਵਾਲੇ ਭੈਣ ਭਰਾ ਮੇਰੇ ਸੁਖਵੀਰ ਨਾਂ ਤੋਂ ਹੀ ਜਾਣਦੇ ਆ ਜੀ, ਤੇ ਵਧੀਆ ਲੱਗਦਾ ਜੀ। ਚਲੋ, ਜਿਨ੍ਹਾਂ ਨੂੰ ਮੇਰਾ ਇਹ ਨਾਮ ਵਧੀਆ ਲੱਗਦਾ, ਉਹਨਾਂ ਨੂੰ ਵੀ thank you ਜੀ, ਮਿਹਰਬਾਨੀ। ਮੈਂ ਨਾ ਫ੍ਰੀ ਬੈਠੀ ਹੋਈ ਸੀ ਤੇ ਤਾਈਓ ਮੈਂ ਲਾਈਵ ਦੇ ਵਿੱਚ ਆ ਗਈ ਆ, ਤੇ ਚਲੋ ਮੈਂ ਪੰਜ ਸੱਤ ਮਿੰਟ ਚਲਾਉਣੇ ਆ। ਸਹਿਜ ਆਪਣਾ ਟਰੈਕਟਰ ਆ ਗਿਆ ਪੁੱਤ।
ਪੰਜਾਬ
ਹੁਣ ਕਾਹਲਾ ਪੈਣ ਲੱਗਾ ਵੀ ਬਾਹਰ ਖੋਲੋ ਛੇਤੀ ਆ ਕੇ। ਤੇ ਉਹ ਨਾ ਮੇਰੀ ਗੱਲ ਸੁਣਾ, ਚੁਟਕਣੀ ਲੱਗੀ ਹੋਈ ਆ ਥੱਲੇ, ਨਿਗਾਹ ਨਾਲ ਜਾ ਕੇ ਖੋਲੀ ਮੇਰਾ ਪੁੱਤ ਬਣੇ, ਗਿੱਲਾ ਜਿਹਾ ਥਾਂ। ਠੀਕ ਜੀ, ਵਧੀਆ ਵਧੀਆ, ਤੁਸੀਂ ਸੁਣਾਓ? ਅਸੀਂ ਵਧੀਆ, ਠੀਕ ਠਾਕ ਆ। ਮੀਂਹ ਪੈ ਗਿਆ ਜੀ, ਬਹੁਤ ਸੋਹਣਾ ਮੌਸਮ ਹੋ ਗਿਆ ਵਾਹਿਗੁਰੂ ਦੀ ਕਿਰਪਾ ਨਾਲ। ਸਹਿਜ ਦੇ ਡੈਡੀ ਹੁਣੇ ਆਏ ਆ ਤੇ ਬਾਹਰ ਖੋਲਣ ਗਿਆ ਤੇ ਸਹਿਜ ਆਪਣਾ। ਹਾਂਜੀ, ਹੈਲੋ ਜੀ, ਕੀ ਹਾਲ ਚਾਲ ਹੈ ਜੀ? ਆਪਾਂ ਵਧੀਆ, ਠੀਕ ਠਾਕ ਆ ਜੀ। ਤੁਸੀਂ ਸੁਣਾਓ ਜੀ, ਕੀ ਹਾਲ ਆ? ਹਾਂਜੀ, ਰੋਟੀ ਖਾ ਲਈ ਜੀ ਕੀ ਹਾਲ ਵਾਲਿਆਂ ਨੇ, ਕਿ ਰੋਟੀ ਖਾਣੀ ਹੈ ਹਲੇ? ਹਾਂਜੀ ਸਿਸਟਰ ਜੀ, ਮੈਂ ਠੀਕ ਹਾਂ ਜੀ, ਤੁਸੀਂ ਦੱਸੋ ਸਿਸਟਰ ਜੀ, ਕੀ ਹਾਲ ਆ ਤੁਹਾਡੇ? ਮੀਂਹ ਆਇਆ ਅੱਜ?
ਮੂੰਹ ਚੁੱਭੇ ਹੀ ਆ।
ਓ ਮਾਈ ਗੋਡ, ਗਾਰਾ ਲੱਗ ਗਿਆ। ਆਪਣੇ ਕੱਦੂ ਕਰਦੇ ਸੀਗੇ ਜੀ ਖੇਤ ਤੇ ਫੋਨ ਫਾਨ ਲਿਬੜੇ ਹੋਏ ਆ।
ਆ ਦੇਖੋ ਜੀ।
ਵੇਖੋ ਕੀ ਹਾਲ ਆ ਫੋਨ ਦਾ ਤੁਹਾਡੇ ਭਾਜੀ ਦਾ, ਇਸ ਤਰ੍ਹਾਂ ਲਿਬੜਿਆ ਫੋਨ ਲੈ ਕੇ ਹਲੇ ਘਰੇ ਹੋਣੀ ਪਹੁੰਚੇ ਆ। ਕਵਰ ਲਾ ਕੇ ਸਾਫ਼ ਕਰ ਦਿਆਂਗੇ। ਤੇ ਹਲੇ ਰੋਟੀ ਰੂਟੀ ਤਾਂ ਖਾਣੀ ਆ।
ਕੋਈ ਨੀ, ਰੋਟੀ ਖਵਾ ਦਾਂਗੇ।
ਅੱਛਾ ਜੀ, ਅੱਜ ਮੈਂ ਰੋਟੀ ਹੁਣ ਨਹੀਂ ਖਾਧੀ ਹੈਗੀ ਆ, ਤੇ ਮੈਂ ਪਹਿਲਾਂ ਰੋਟੀ ਦਿਨੇ ਆਲੂ ਵਾਲੇ ਪਰੌਂਠੇ ਬਣਾ ਕੇ ਖਾਧੇ ਸੀਗੇ, ਸਹਿਜ ਨੇ ਆਲੂ ਵਾਲੀ ਟਿੱਕੀ ਬਣਾ ਕੇ ਖਾਧੀ ਸੀ,
ਮੈਂ ਨਹੀਂ ਬਣਾਈ, ਮੰਮੀ ਨੇ ਬਣਾਈ।
ਮੈਂ ਹੀ ਬਣਾਈ ਸੀਗੀ। ਤੇ ਹੁਣ ਥੋੜਾ ਮੈਨੂੰ ਇਸ ਤਰ੍ਹਾਂ ਫੀਲ ਹੋ ਰਿਹਾ ਵੀ ਤੇਜ਼ਾਬ ਬਣ ਗਿਆ ਹੁੰਦਾ, ਤਾਈਓ ਫਿਰ ਮੈਂ ਰੋਟੀ ਨਹੀਂ ਖਾਧੀ, ਇਕੱਲੀ ਲੱਸੀ ਪੀਤੀ ਹੈਗੀ ਆ। ਤੇਜ਼ਾਬ ਵਾਲਾ ਕੈਪਸੂਲ ਹੈ।
ਡੈਡੀ ਆ
ਸਾਰੀਆਂ ਚਾਬੀਆਂ ਦੁਕਾਨ ਤੇ ਬੰਗਾ, ਪਰਲਾ ਬਾਹਰ ਵੀ ਡਾਉਣ ਵਾਲਾ, ਉਰਲਾ ਵੀ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਲਾਈਵ ਦੇ ਵਿੱਚ ਆ ਕੇ ਮੇਰੇ ਭੈਣ ਭਰਾਵਾਂ ਨਾਲ ਗੱਲਾਂ ਬਾਤਾਂ ਕਰਕੇ, ਬਹੁਤ ਵਧੀਆ ਲੱਗਦਾ ਜੀ, ਬਹੁਤ ਜ਼ਿਆਦਾ ਵਧੀਆ ਲੱਗਦਾ। ਮੀਂਹ ਕਿੰਨਾ ਕੁ ਆਇਆ ਜੀ ਸਿਸਟਰ ਵਾਲਿਓ? ਦੱਸੋ ਜੀ, ਮੀਂਹ ਕਿੰਨਾ ਕੁ ਆਇਆ ਤੁਹਾਡੇ ਬਰਨਾਲੇ ਜ਼ਿਲ੍ਹੇ ਵਾਲਿਓ, ਦੱਸ ਦਿਓ।
ਮੇਰੀ ਵੀਡੀਓ ਨੂੰ ਜਲਦੀ ਨੂੰ ਲਾਈਵ ਨੂੰ ਸ਼ੇਅਰ ਕਰ ਦਿਓ ਤੇ ਤਾਂ ਕਿ ਮੇਰੇ ਹੋਰ ਭੈਣ ਭਰਾਵਾਂ ਤੱਕ ਵੀ ਲਾਈਵ ਵੀਡੀਓ ਜਾ ਸਕੇ। ਰਹਿ ਗਿਆ ਹੋਰ? ਮੈਂ ਦਿਨੇ ਵੀ ਲਾਇਆ ਸੀਗਾ, ਇਹ ਸਾਫ਼ ਕਰਿਆ ਸੀ।
ਹੁੰਦੇ ਨੇ ਵਿਚਾਰੇ ਨੂੰ ਬੜੇ।
ਦਿਨੇ ਉਹ ਗਿੱਲਾ ਹੋ ਗਿਆ ਸੀ ਫੋਨ, ਲਿਫਾਫੇ ਚ ਪਾ ਕੇ ਖੇਤ ਲੈ ਕੇ ਗਏ ਸੀ।
ਉਹ ਸੋ ਸੈਡ।
ਇਸ ਤਰ੍ਹਾਂ ਹੀ ਲਊ ਇਹ ਇੱਧਰੋਂ।
ਮੈਂ ਤਾਂ ਮੂੰਹ ਨਾ
ਹਾਂਜੀ, ਆ ਜਾਓ।
ਤੂੰ ਕਰ ਲੱਗਿਆ, ਨਹੀਂ ਤਾਂ ਮੈਂ ਦੂਜੀ ਕੱਢ ਲੈਂਦਾ।
ਥੋੜਾ ਜਿਹਾ ਹੀ ਆਇਆ ਸੀਗਾ ਜੀ। ਇਹ ਸਾਡੇ ਤਾਂ ਸਵੇਰ ਦਾ ਮੀਂਹ ਆਉਣ ਲੱਗਿਆ ਤੇ ਹਲੇ ਤੱਕ ਵੀ ਕਣੀਆਂ ਕੁਣੀਆਂ ਜਿਹੀਆਂ ਡਿੱਗ ਹੀ ਰਹੀਆਂ।
ਸਾਡੇ ਨੀ ਰੁਕਦਾ ਮੀਂਹ ਮੂੰਹ।
ਤੇ ਚਲੋ ਮਾੜੀ ਗੱਲ ਹੈ ਜੀ, ਥੋੜਾ ਕਿਉਂ ਆਇਆ, ਸਾਡੇ ਜਿੰਨਾ ਤਾਂ ਆਉਣਾ ਚਾਹੀਦਾ ਸੀਗਾ, ਮੌਸਮ ਵਧੀਆ ਹੋ ਜਾਂਦਾ। ਗਰਮੀ ਨੇ ਤਾਂ ਰਾੜ ਰੱਖੇ ਸੀ। ਤੇ ਕੱਲ ਮੈਂ ਆਇਆ ਸੀ, ਕੱਲ ਪਤਾ ਨਹੀਂ ਹੋਈ ਸਾਡੇ ਨਾ, ਬਸ ਉਹ ਹੋ ਗਿਆ।
ਪਾਣੀ ਆ।
ਵੀਡੀਓ ਤਾਂ ਮੈਂ ਅਪਲੋਡ ਤੇ ਲਾਈ ਸੀਗੀ ਤੇ ਪਤਾ ਨਹੀਂ ਕੀ, ਬਸ ਅੱਜ ਵੀ ਮੌਸਮ ਦਾ ਕਾਰਨ ਹੀ ਰਹਿ ਗਿਆ। ਜੀ ਇਸ 'ਚ ਉਹ ਬੜੀ ਇੱਕ ਤਾਂ ਸੀ, ਉਹ ਵੀ ਬੜੀ ਇੱਕ ਆ ਸੀ। ਉਹ ਮਾਸੀ ਕੀ ਹੈ, ਤੇਰੀ ਮਾਸੀ ਦੀ। ਹਾਂ, ਦੂਜੀ ਮਾਸੀ ਨੂੰ ਵੀ ਸ਼ੇਅਰ ਕਰ ਦਿਓ ਜੀ, ਲਾਈਵ ਦੇ ਵਿੱਚ ਆ ਜਾਣਗੇ।
ਆ ਜਾ।
ਹਾਂਜੀ, ਮੌਸਮ ਠੰਡਾ ਹੋ ਗਿਆ, ਵਧੀਆ ਪਕੌੜਿਆਂ ਵਾਲਾ ਹੋ ਗਿਆ ਜੀ ਮੌਸਮ ਤਾਂ। ਅੱਜ ਫਿਰ ਪਕੌੜੇ ਬਣਾਏ ਹੋਣੇ ਆ ਕਿ ਨਹੀਂ ਬਣਾਏ? ਅਸੀਂ ਤਾਂ ਬਣਾਏ ਸੀਗੇ, ਯਾਨੀ ਕਿ ਟਿੱਕੀ ਬਣਾਈ ਸੀ, ਸਹਿਜ ਨੇ ਖਾਧੀ ਸੀ, ਮੈਂ ਤਾਂ ਨਹੀਂ, ਟਿੱਕੀ ਨਹੀਂ ਮੈਂ ਖਾਧੀ, ਮੈਂ ਆਲੂ ਵਾਲੇ ਪਰੌਂਠੇ ਬਣਾਏ ਖਾਧੇ ਸੀ। ਤੇ ਹੋਰ ਵਧੀਆ ਜੀ, ਹੋਰ ਸੁਣਾਓ, ਘਰੇ ਸਭ ਠੀਕ ਠਾਕ ਹੈ ਜੀ? ਚਲੋ ਸਹਿਜ, ਨਹਾਉਣ ਦੀ ਤਿਆਰੀ ਕਰੋ।
ਮੈਂ ਨਾ ਮੈਂ
ਉਰਲੇ ਬਾਰ ਨੂੰ ਵੀ ਲੋਕ ਲਾ ਕੇ ਆਉਣ ਵਾਲਾ ਸੀਗਾ। ਅਸੀਂ ਤਾਂ ਲਾਈਵ ਦੇ ਵਿੱਚ ਬੈਠੇ ਹਾਂ, ਕੁਝ ਕੁ ਭੈਣ ਭਰਾ YouTube ਵਾਲੇ ਆ, ਕੁਝ ਕੁ ਰਿਸ਼ਤੇਦਾਰ ਆ। ਵਧੀਆ ਚੱਲ ਰਿਹਾ ਜੀ ਸਾਡਾ ਲਾਈਵ। ਤੇ ਤੁਹਾਡਾ ਕੀ ਹਾਲ ਹੋ ਗਿਆ ਜੀ? ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਵਿਖਾਉਣੀ ਆ ਭਾਜੀ, ਤੁਹਾਡੇ ਖੇਤੋਂ ਆਇਆ, ਤੁਸੀਂ ਹਾਲ ਦੇਖਿਓ। ਇੱਕ ਮਿੰਟ ਖੜਿਓ ਇੱਥੇ। ਇਸ ਤਰ੍ਹਾਂ ਵੇਖੋ ਜੀ ਕੀ ਹਾਲ ਹੈ। ਕੱਦੂ ਕਰਦੇ ਸੀ ਜੀ ਆਪਣੇ ਖੇਤ ਤੇ ਟਰੈਕਟਰ ਖੁੱਭ ਗਿਆ ਤੇ ਵੇਖੋ ਇਹਨਾਂ ਦਾ ਹਾਲ। ਮਾੜਾ ਜਿਹਾ ਸਵਾਰ ਕੇ ਇਸ ਤਰ੍ਹਾਂ ਇੱਧਰ ਹੋ ਜਾਓ ਜੀ। ਵੇਖੋ ਜੀ ਕੱਪੜਿਆਂ ਦੇ ਕੀ ਹਾਲ ਕਰਕੇ ਲੈ ਕੇ ਆਏ ਆ ਖੇਤੋਂ।
ਖੁੱਲ ਗਈ ਐ ਲੱਗਦੇ ਆ।
ਦੇਖੋ ਜੀ, ਇਹ ਤਾਈਓ ਮੈਂ ਢੱਕਣ ਨਹੀਂ ਲਾਇਆ, ਮੈਂ ਪੈਣ ਲੱਗੇ ਲਾ ਦਿਆਂਗੇ ਫਿਰ। ਉਹ ਦੁੱਧ ਤੱਤਾ ਕਰਨ ਵਾਲਾ ਹੀ ਸੀ, ਵਾਲਾ ਦਵਾਉਣ ਵਾਲਾ ਹੀ ਸੀਗਾ।
ਹਾਂਜੀ।
ਸਾਰਾ ਜਿਹੜਾ ਮੁੰਡਾ।
ਗੁਲਗੁਲੇ ਬਣਾਏ ਸੀ ਜੀ, ਠੀਕ ਹੈ ਜੀ। ਫਿਰ ਸਾਡੇ ਲਈ ਨਹੀਂ ਭੇਜੇ ਗੁਲਗੁਲੇ ਤੁਸੀਂ? ਕੱਲਿਆਂ ਕੱਲਿਆਂ ਨਹੀਂ ਖਾ ਲਏ। ਪਿੰਡ ਪੁੱਛਿਆ ਨਾ ਕਿਹੜਾ ਪਿੰਡ? ਸਾਡਾ ਪਿੰਡ ਨਾ ਜੀ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੈਗਾ ਜੀ, ਮਹਿਮਾ ਸਰਜਾ, ਤੇ ਬਠਿੰਡੇ ਤੋਂ ਪੈ ਜਾਂਦਾ ਅੱਠ ਦਸ ਕਿਲੋਮੀਟਰ ਦੂਰ ਪੈ ਜਾਂਦਾ, ਸਿਵਿਆਂ ਵਾਲੀ ਸਾਈਡ ਤੇ ਆ ਜਾਂਦਾ ਜੀ। ਤੇ ਆਪਣਾ ਪਿੰਡ ਕਿਹੜਾ ਭਰਾ ਜੀ, ਇਹ ਵੀ ਦੱਸਿਆ ਕਰੋ। ਕਿੱਥੋਂ ਵੇਖਦੇ ਹੋ ਜੀ ਸਾਡਾ ਬਲੌਗ, ਸਾਨੂੰ ਜ਼ਰੂਰ ਦੱਸਿਆ ਕਰੋ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਵੀ ਸਾਡੇ ਚੈਨਲ ਦੀ ਕਿੱਥੋਂ ਕੁ ਤੱਕ ਪਹੁੰਚ ਹੋ ਗਈ ਆ, ਕਿੱਥੋਂ ਤੱਕ ਨਹੀਂ ਹੋਈ ਜੀ।
ਨਹੀਂ ਪਹਿਲਾਂ ਤੂੰ ਨਾ
ਬਸ ਤੇਰਾਂ ਮਿੰਟ ਹੋ ਗਏ ਜੀ, ਆਪਾਂ ਪੰਦਰਾਂ ਕੁ ਮਿੰਟ ਲਾਈਵ ਚਲਾਵਾਂਗੇ, ਹੋਰ ਦਸ ਕੁ ਮਿੰਟ ਹੋਰ ਚਲਾ ਲੈਂਦੇ। ਚਲੋ ਜੇ ਭੈਣ ਭਰਾ ਹੋਰ ਜੁੜ ਜਾਣਗੇ ਜੀ। ਤੇ
ਗੋਲ ਕਰਨਾ।
ਅੱਛਾ ਜੀ, ਤੁਸੀਂ ਤਾਂ ਫਿਰ ਸਾਡੇ ਨੇੜੇ ਦੇ ਹੀ ਹੋ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ ਜੀ ਤੁਹਾਡੇ? ਮੀਂਹ ਆਇਆ ਸੀ ਜੀ ਅੱਜ? ਹਾਂਜੀ, ਅਸੀਂ ਵੀ ਬਣਾ ਕੇ ਖਾ ਲਏ। ਅਸੀਂ ਗੁਲਗੁਲੇ ਨਹੀਂ ਬਣਾਏ ਸੀਗੇ ਜੀ, ਅਸੀਂ ਆਲੂ ਵਾਲੀ ਟਿੱਕੀ ਬਣਾਈ ਸੀ। ਗੁਰਜੀਤ ਤੇਰੀ ਫਰੈਂਡ ਹੀ ਹੋਊਗੀ।
ਨਹੀਂ, ਮੰਮਾ ਨੇ ਡਰੈਸ ਕੀਤਾ।
ਹੈਂ?
ਮੰਮਾ ਨੇ ਡਰੈਸ ਕੀਤਾ।
ਹਾਂਜੀ, ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਨਾ ਪੁੱਤ, ਐ ਤਾਂ ਨਹੀਂ ਕਰਦੇ।
ਨਹੀਂ ਪਿਆ ਪਿਆ ਹੋਇਆ ਨਹੀਂ ਪਿਆ।
ਇਹ ਤੇ ਹੁਣ ਚੱਲਦਾ ਨਹੀਂ, ਇਹ ਤੇ ਤਾਂ ਨੈਟ ਪੈ ਗਈ ਨਹੀਂ ਪਵਾ ਲਈ ਨਹੀਂ। ਇਹ ਲਿਖਿਆ। ਹੂੰ ਪਲੀਜ਼ ਪੰਜਾਬੀ ਚ ਕਮੈਂਟ ਕਰਿਆ ਕਰੋ ਤਾਂ ਜੀ ਬਹੁਤ ਵਧੀਆ ਲੱਗਦਾ। ਓਕੇ ਜੀ, ਗੁੱਡ ਨਾਈਟ ਜੀ। ਠੀਕ ਹੈ ਜੀ, ਓਕੇ ਜੀ, ਗੁੱਡ ਨਾਈਟ ਜੀ। ਜਲਦੀ ਗੁੱਡ ਨਾਈਟ ਕਰਤੀ, ਹਲੇ ਸਾਡੀ ਗੁੱਡ ਨਾਈਟ ਤਾਂ ਜੀ ਗਿਆਰਾਂ ਗੁਰਾਂ ਵਜੇ ਹੋਣੀ ਹੈ।
ਚਲੋ ਕੋਈ ਗੱਲ ਨਹੀਂ ਜੀ, ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਜਲਦੀ ਸੌਣਾ ਚਾਹੀਦਾ। ਸਹਿਜ ਤਾਂ ਜਲਦੀ ਸੋ ਜਾਂਦਾ, ਪਰ ਮੇਰੇ ਕੰਮ ਹਲੇ ਕੱਪੜੇ ਕੁਪੜੇ ਪ੍ਰੈਸ ਕਰਕੇ ਰੱਖਣੇ ਹੁੰਦੇ ਆ ਨਾ। ਫਿਰ ਹਲੇ ਤੁਹਾਡੇ ਭਾਜੀ ਨੇ ਰੋਟੀ ਖਾਣੀ ਆ, ਭਾਂਡੇ ਭੁੰਡੇ ਸਾਫ਼ ਕਰਨੇ ਆ। ਇਸ ਤਰ੍ਹਾਂ ਵੇਖੋ, ਸਹਿਜ ਤਾਂ ਹਲੇ ਘੋਲ ਘਲਾਈਆਂ ਹੀ ਕਰੀ ਜਾਂਦਾ।
ਮੈਂ ਗੋਲ ਕੇ ਨਹੀਂ ਕਰੂੰ।
ਜਿਹੜੇ ਵੀ ਭੈਣ ਭਰਾ ਕਮੈਂਟ ਕਰਦੇ ਆ, ਪਲੀਜ਼ ਆਪਦਾ ਨਾ ਥੋੜ੍ਹਾ ਪੰਜਾਬੀ ਦੇ ਵਿੱਚ ਭੈਣ ਬਣ ਕੇ, ਵੀਰ ਬਣ ਕੇ, ਜੋ ਵੀ ਮੇਰੇ ਵੱਡੇ ਬਜ਼ੁਰਗ ਭੈਣ ਭਰਾ ਵੀਡੀਓ ਵੇਖਦੇ ਆ, ਪੰਜਾਬੀ 'ਚ ਕਮੈਂਟ ਕਰਿਆ ਕਰੋ। ਫਿਰ ਮੈਂ ਤੁਹਾਡੇ ਕਮੈਂਟਾਂ ਦਾ ਵਧੀਆ ਰਿਪਲਾਈ ਕਰ ਦਿਆ ਕਰੂੰਗੀ, ਕਿ ਮੈਨੂੰ ਥੋੜ੍ਹੀ ਇੰਗਲਿਸ਼ ਘੱਟ ਆਉਂਦੀ ਹੈ ਜੀ, ਆਪਾਂ ਘੱਟ ਹੀ ਪੜ੍ਹੇ ਹੋਏ ਹਾਂ, ਬਾਹਲੇ ਪੜ੍ਹੇ ਲਿਖੇ ਨਹੀਂ ਹੈਗੇ ਆ। ਆਹ ਕੀ ਲਿਖਿਆ ਵਾ? ਕਿਵੇਂ ਹੋ ਭੈਣ? ਠੀਕ ਹੈ ਜੀ, ਵਧੀਆ। ਕਿਉਂਕਿ ਜੀ ਹਾਂਜੀ, ਅਸੀਂ ਰੋਟੀ ਖਾ ਲਈ ਹੈ ਜੀ। ਰੋਟੀ ਦਾ ਤਾਂ ਟਾਈਮ ਹੀ ਹੈ ਜੀ। ਅੱਜ ਅਸੀਂ ਪਰ ਦੁਕਾਨ ਤੋਂ ਲੇਟ ਆਏ ਸੀ, ਕਿਉਂਕਿ ਅਸੀਂ ਲੇਟ ਗਏ ਸੀ ਅਤੇ ਫਿਰ ਲੇਟ ਹੀ ਆਏ ਹਾਂ। ਅਤੇ ਕੁਛ ਸਹਿਜ ਦਾ ਸਕੂਲ ਦਾ ਕੰਮ ਸੀਗਾ, ਮੈਂ ਉਹ ਇਹਦੇ ਨਾਲ ਕਰਾਉਣ ਲੱਗ ਗਈ। ਅਤੇ ਬਸ ਸਹਿਜ ਨੇ ਖਾ ਲਈ ਰੋਟੀ, ਮੇਰਾ ਰੋਟੀ ਨੂੰ ਜੀ ਨਹੀਂ ਸੀ ਕਰਦਾ। ਭਾਜੀ ਤੁਹਾਡੇ ਬਸ ਹੁਣ ਨਹਾ ਕੇ ਰੋਟੀ ਖਾ ਲੈਣਗੇ। ਪਰਮਾਤਮਾ ਜੀ ਸਭ ਨੂੰ ਖੁਸ਼ ਰੱਖੇ, ਸੁੱਖ ਸ਼ਾਂਤੀ ਦਾ ਮੀਂਹ ਪੈ ਜੇ ਜੀ। ਚਲੋ ਇਹੀ ਆਪਾਂ ਅਰਦਾਸ ਕਰਦੇ ਹਾਂ ਨਾ। ਜਿਵੇਂ ਗਰਮੀ ਸੀਗੀ, ਬਹੁਤ ਜ਼ਿਆਦਾ ਗਰਮੀ ਸੀਗੀ, ਬਹੁਤ ਔਖਾ ਹੋ ਰਿਹਾ ਸੀਗਾ। ਅਤੇ
ਹੁਣ ਹੋ ਗਿਆ।
ਕਿਉਂ ਮੀਂਹ ਦੇ ਨਾਲ ਸਾਰੇ ਜਾਨਵਰਾਂ ਨੂੰ, ਸਾਰੇ ਵੀ ਹੈ ਨਾ, ਪਸ਼ੂ ਪੰਛੀਆਂ ਨੂੰ ਥੋੜ੍ਹੇ ਬਹੁਤ ਗਰਮੀ ਤੋਂ ਰਾਹਤ ਮਿਲ ਜਾਂਦੀ ਹੈ, ਕਿਉਂਕਿ ਗਰਮੀ ਬਹੁਤ ਪਈ ਹੈ ਜੀ ਇਸ ਵਾਰ, ਗਰਮੀ ਬਹੁਤ ਪਈ ਹੈ, ਬਹੁਤ ਔਖਾ ਹੋ ਜਾਂਦਾ ਜੀ। ਅਤੇ ਚਲੋ ਪਰਮਾਤਮਾ ਦੇ ਰੰਗ ਆ ਜੀ, ਆਪਾਂ ਕੁਛ ਨਹੀਂ ਕਰ ਸਕਦੇ ਇਹਦੇ ਵਿੱਚ, ਹੈ ਨਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ, ਲਾਈਵ ਨੂੰ ਵੀ ਸ਼ੇਅਰ ਕਰ ਦਿਆ ਕਰੋ। ਜਿਹੜੇ ਸਾਡੇ ਚੈਨਲ 'ਤੇ ਨਵੇਂ ਜੁੜਦੇ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਬਹੁਤ ਵਧੀਆ ਲੱਗਦਾ ਜੀ ਜਦੋਂ ਤੁਸੀਂ ਕਮੈਂਟ ਕਰਦੇ ਹੋ, ਲਾਈਵ ਦੇ ਵਿੱਚ ਹਾਲ ਚਾਲ ਪੁੱਛਦੇ ਹੋ, ਆਪਾਂ ਨੂੰ ਬਹੁਤ ਵਧੀਆ ਲੱਗਦਾ ਜੀ, ਬਹੁਤ ਜ਼ਿਆਦਾ ਵਧੀਆ ਲੱਗਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ, ਜ਼ਰੂਰ ਸ਼ੇਅਰ ਕਰਿਆ ਕਰੋ।
ਹਾਂਜੀ, ਦੱਸੋ ਜੀ।
ਕੁਛ ਨੀ।
ਚਲ ਫਿਰ ਕਰੀਏ ਆਪਾਂ ਹੁਣ ਕੰਮ ਧੰਦੇ ਦੀ ਤਿਆਰੀ ਜੀ। ਤੇ ਫੇਰ ਬਸ ਤੜਕੇ ਵੇਖਦੇ ਹਾਂ, ਕਿਤੇ ਰਾਤ ਨੂੰ ਮੀਂਹ ਨਾ ਆ ਜੇ, ਫਿਰ ਲਾਈਟ ਲੂਟ ਭੱਜ ਜਾਂਦੀ ਹੁੰਦੀ ਹੈ ਜੀ। ਆਹ ਕੀ ਲਿਖਿਆ ਮਾਸੀ ਜੀ ਨੇ? ਹਾਂਜੀ, ਸ਼ੇਅਰ ਕਰ ਦਿਆ ਕਰੋ ਜੀ, ਜਿੰਨਾ ਕਰ ਸਕਦੇ ਹੋ ਸ਼ੇਅਰ ਤਾਂ ਵੀਡੀਓ ਉਨੀ ਕਰ ਦਿਆ ਕਰੋ ਜੀ, ਕਿਉਂਕਿ ਜੀ ਸ਼ੇਅਰ ਨਾਲ ਹੀ ਤਾਂ ਗੱਲਬਾਤ ਬਣਨੀ ਹੁੰਦੀ ਹੈ।
ਹੂੰ। ਜਸਵਿੰਦਰ ਕਹਿੰਦੀ ਗੰਦਾ ਨਾਲ ਕੰਮ ਇਹਨੇ ਵੀ ਉਹਨੂੰ ਕਿਹਾ ਤੇ ਇਹਨੇ ਵੀ ਉਹਨੂੰ ਕਿਹਾ। ਠੀਕ ਆ।
ਠੀਕ ਠਾਕ ਆ ਜੀ, ਅਸੀਂ ਤਾਂ ਵਧੀਆ ਠੀਕ ਆ। ਤੁਸੀਂ ਸੁਣਾਓ ਜੀ, ਕੀ ਹਾਲ ਚਾਲ ਹੈ
ਜਸਵਿੰਦਰ।
ਜੀ? ਕੋਈ ਮੈਨੂੰ ਜਾਣਦੇ ਆ, ਕਿਸੇ ਨੂੰ ਮੈਂ ਨਹੀਂ ਜਾਣਦੀ, ਪਲੀਜ਼ ਦੱਸ ਦਿਆ ਕਰੋ ਜੀ ਕੌਣ ਤੁਸੀਂ, ਕਿੱਥੋਂ ਵੀਡੀਓ ਵੇਖਦੇ ਹੋ।
ਲੱਗੀ।
ਹਾਂਜੀ, ਜ਼ਰੂਰ, ਕਿਉਂ ਨਹੀਂ, ਉਹਨਾਂ ਨੂੰ ਵੀ ਸ਼ੇਅਰ ਕਰ ਦਿਓ ਜੀ।
ਓਕੇ।
ਸਿਸਟਰ ਨੂੰ। ਤੇ ਕੋਈ ਮੇਰੇ ਨਹੀਂ ਜਾਂਦਾ ਜੀ। ਤੇ ਅਦਰਵਾਈਜ਼ ਪਲੀਜ਼ ਮੈਨੂੰ ਸੁਖਵੀਰ ਨਾਂ ਨਾ ਹੀ ਕਰੋ ਜੀ, ਕਿਉਂਕਿ ਜੀ ਆਹ ਅਦਰਵਾਈਜ਼ ਹੁਣ ਸਾਰੇ ਮੈਨੂੰ ਸੁਖਵੀਰ ਨਾਲ ਹੀ ਜਾਣਦੇ ਆ, ਤੇ ਮੇਰੇ ਮੰਮੀ ਪਾਪਾ ਵਾਲਾ ਨਾਂ ਉਹ ਤੁਸੀਂ ਘੱਟ ਵਰਤਿਆ ਕਰੋ। ਚਲੋ ਜਿਹੜੇ ਜਾਣਦੇ ਆ ਭੈਣ ਭਰਾ, ਚਲੋ ਠੀਕ ਆ ਜੀ, ਵਧੀਆ ਲੱਗਦਾ। ਹਾਂਜੀ, ਮੈਨੂੰ ਪਤਾ ਜੀ ਤੁਸੀਂ ਬਰਨਾਲੇ ਤੋਂ। Thank you ਜੀ, thank you ਮੈਨੂੰ ਪਿੰਡ ਸ਼ਹਿਰ ਦੱਸਣ ਵਾਸਤੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਮੋਬਾਈਲ ਹੈ ਜੀ, ਸਾਰੇ ਜਣੇ ਮੇਰੀ ਵੀਡੀਓ ਵੇਖਿਆ ਕਰੋ ਤੇ ਸਾਰੇ ਮੈਨੂੰ ਕਮੈਂਟ ਸ਼ੇਅਰ ਕਰਿਆ ਕਰੋ ਜੀ, ਬਹੁਤ ਵਧੀਆ ਲੱਗਦਾ ਜੀ। ਚਲੋ ਫਿਰ ਆਪਾਂ ਹੁਣ ਕਰਦੇ ਹਾਂ ਅੱਜ ਦੇ ਬਲੌਗ the, live the and ਇੱਥੇ ਹੀ ਹਨਾ। ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ ਮਿਲਾਂਗੇ। ਪਰਮਾਤਮਾ ਸਭ ਨੂੰ ਖੁਸ਼ ਰੱਖਣਾ ਬਖਸ਼ੇ ਜੀ। ਸਾਰੇ ਜਣੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਨਾ, ਸਪੋਰਟ ਕਰਿਆ ਕਰੋ ਜੀ। ਠੀਕ ਹੈ ਜੀ, ਆਪਾਂ ਥੋੜਾ ਆਸਰੇ ਇੱਥੋਂ ਤਾਈਂ ਆਏ ਹਾਂ ਤੇ ਗਾਂਹ ਵੀ ਤੁਹਾਡੇ ਆਸਰੇ ਜਾਣਾ ਹਨਾ। ਬਹੁਤ ਵਧੀਆ ਲੱਗਦਾ ਜੀ ਜਦੋਂ ਤੁਸੀਂ ਕਮੈਂਟ ਕਰਦੇ ਹੋ, ਬਹੁਤ ਪਿਆਰ ਸਤਿਕਾਰ ਵਾਲੀ ਗੱਲ ਹੁੰਦੀ ਹੈ ਜੀ, ਆਪਾਂ ਨਹੀਂ ਦੇ ਸਕਦੇ ਜੀ ਹਨਾ। ਤੇ ਚਲੋ ਫਿਰ ਮਿਲਾਂਗੇ ਜੀ ਕੱਲ੍ਹ ਆਪਾਂ ਕਿਸੇ ਨਵੇਂ ਵਲੋਗ ਤੇ ਓਨਾ ਚਿਰ ਜੀ ਵਾਹਿਗੁਰੂ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਰਿਆਂ ਨੂੰ ਗੁੱਡ ਨਾਈਟ ਹੈ ਜੀ, ਸਤਿ ਸ਼੍ਰੀ ਅਕਾਲ ਹੈ ਜੀ। ਤੇ ਤੜਕੇ ਦੀ ਸਾਰਿਆਂ ਨੂੰ ਸਵੇਰ ਦੀ ਮਾਰਨਿੰਗ ਵੀ ਹੈ ਜੀ। ਤੇ ਚਲੋ ਸਾਰੇ ਭੈਣ ਭਰਾਵਾਂ ਨੂੰ ਜੀ ਬਾਏ ਹੈ, ਪਰਮਾਤਮਾ ਸਾਰਿਆਂ ਨੂੰ ਸਵੀਟ ਡ੍ਰੀਮਸ, ਬਾਏ ਬਾਏ।
ਤੇ ਮੇਰੇ ਵੱਲੋਂ ਬਾਏ।